ਕੀ ਹਾਲ ਚਾਲ? ਆ ਗਏ ਸਸਤੀ ਸੋਨਮ ਬਾਜਵਾ ਦੇ ਨਾਲ। ਵੈਸੇ ਤਾਂ ਭੁੱਜੀ ਦੇ ਵੈਰਾਈਟੀਆਂ ਬਹੁਤ ਆ, ਪਰ ਰੀਲਾਂ ਵਾਲਿਆਂ ਜਿੰਨੀਆਂ ਤਾਂ ਨਹੀਂ ਨਾ।
Hello guys.
Hello.
Hello guys, ਕਿਵੇਂ ਹੋ?
ਠੀਕ ਆ, ਤੂੰ ਸੁਣਾ।
ਹੈਲੋ ਗਾਇਸ, ਕਿਵੇਂ ਹੋ? 70K follower ਹੋਣ ਦੀ ਖੁਸ਼ੀ 'ਚ।
70K? ਕਿਹੜੇ ਕੈਪਸੂਲ ਵੇਚਦੇ ਜਿਹੜੇ ਤੇਰੇ 70K ਹੋ ਗਏ? ਜੇ ਖਾਣਾ ਹੁੰਦਾ ਤਾਂ ਹੱਗ ਵੀ ਲਿਆ ਕਰੋ ਰੀਲਾਂ ਤੇ, ਪਰ ਮੂੰਹ ਚੋਂ ਨਹੀਂ ਹੱਗਣਾ।
कैसी अपमानजनक बातें कर रहा है लड़का ये, अश्लील है ये लौंडा।
ਗੁੱਡ ਈਵਨਿੰਗ, ਸਤਿ ਸ੍ਰੀ ਅਕਾਲ। Jaanvi, ਅੱਜ ਦੱਸੋ ਕਿਵੇਂ ਦੀ ਲੱਗਣ ਡਈ?
ਵਾਹਿਯਾਤ।
ਅੱਜ ਤੂੰ ਪੂਰੀ, ਅੱਗੇ ਤੇ ਅੱਧੀ ਲੱਗਦੀ ਨਾ, ਅੱਜ ਓਰੀਜਨਲ ਦੀ ਕਟਰੀਨਾ ਕੈਫ ਲੱਗਣ ਡਈ ਆ।
ਕਟਰੀਨਾ ਨਹੀਂ, ਮੀਨਾ ਆਖਿਆ ਹੋਣਾ ਕੰਮ ਵਾਲੀ। ਆਂਟੀ ਹੈਗੇ ਘਰੇ? ਕਰ ਦੋ ਕੰਮ ਜੀ।
ਅੱਜ ਤੂੰ ਪੂਰੀ, ਅੱਗੇ ਤੇ ਅੱਧੀ ਲੱਗਦੀ ਨਾ, ਅੱਜ ਓਰੀਜਨਲ ਦੀ ਕਟਰੀਨਾ ਕੈਫ ਲੱਗਣ ਡਈ ਆ।
ਓਰੀਜਨਲ ਕਾਪੀ ਤਾਂ ਐਂ ਆਖਦੀ ਜਿਵੇਂ 60 ਵਾਲਾ ਚਾਰਜਰ ਵੇਚਦੀ ਪਈ ਹੁੰਦੀ ਐ। ਓਰੀਜਨਲ ਕਾਪੀ ਚੰਡਾਲਾ ਵਾਲੇ।
ਦੇਖੋ ਗਾਇਸ, ਦੇਖੋ, ਅੱਖਾਂ ਖੋਲ ਕੇ ਵੇਖੋ।
ਵੈਸੇ ਕਿਹੜਾ ਘੂਸਾ ਜਿਹੜਾ ਅੱਖਾਂ ਬੰਦ ਕਰਕੇ ਵੀ ਵੇਖ ਲੈਂਦਾ? ਸਾਰੇ ਅੱਖਾਂ ਖੋਲ ਕੇ ਹੀ ਵੇਖਦੇ ਆ। ਆਹ ਕੀ ਕਰਦੀ ਐ?
ਸਤਿ ਸ੍ਰੀ ਅਕਾਲ। ਓ, ਮੈਂ ਪੂਰੀ ਵਿਹਲੀ ਹੋ ਚੁੱਕੀ ਹੈ ਕਿ ਬੰਦਿਆ ਰੋਟੀ ਪਾਣੀ ਵੀ ਬਣਾ ਲਿਆ। ਅੱਜ 12 ਵਜੇ ਉੱਠਣ ਵਾਲੀ Jaanvi, ਅੱਜ ਸਾਰਾ ਘਰ ਦਾ ਕੰਮ ਵੀ ਕਰ ਲਿਆ ਵਾ ਨਾ।
ਕਿਉਂ ਬੰਨਿਆ? ਪਹਿਲਾਂ ਉਹ ਤਾਂ ਦੱਸ ਦਿੰਦੀ, ਇੱਥੇ ਕੀ ਦਹੀਂ ਡੋਲਦੀ ਸੀ? ਤਾਰ ਕੀ ਆ?
ਨਹਾ ਧੋ ਵੀ ਲਿਆ, ਰੋਟੀ ਪਾਣੀ ਵੀ ਬਣਾ ਲਿਆ ਤੇ ਵੇਖੋ ਤਿਆਰ ਵੀ ਹੋ ਚੁੱਕੀ ਹੈ। ਵੇਖੋ, ਤਿਆਰ ਵੀ ਹੋ ਚੁੱਕੀ ਤੁਹਾਡੀ Jaanvi, ਅੱਜ ਤਿਆਰ ਵੀ ਹੋ ਗਈ ਹੈ ਪੂਰੀ। ਤੇ ਮੈਂ ਚੱਲੀ ਹਾਂ, ਬਹੁਤ ਜ਼ਰੂਰੀ ਕੰਮ। ਓਕੇ, ਬਾਏ ਗਾਇਸ। ਆ ਗਈ, ਆ ਗਈ। ਬਾਏ, ਮੇਰੇ ਹਸਬੈਂਡ ਵਾਜਾਂ ਮਾਰ ਰਹੇ ਆ, ਆ ਜਾ, ਬਾਏ।
ਚੱਲ ਜਾ, ਕਰਨ ਆਈ ਵੀ ਕੀ ਸੀ ਵੈਸੇ?
ਪਲੀਜ਼, ਕਿਵੇਂ ਹੋ? ਮੈਂ ਨਹਾ ਲਿਆ, ਬੱਤੀ ਹਾਰ ਗਈ, ਮੈਂ ਨਹਾ ਲਿਆ, ਬੱਤੀ ਹਾਰ ਗਈ। ਤੁਹਾਨੂੰ ਪਤਾ ਸੋਮਵਾਰ ਬੱਤੀ ਦਾ ਕੱਟ ਲੱਗਦਾ, ਪਰ 11 ਵਜੇ ਤੱਕ ਮੈਂ ਨਹਾ ਵੀ ਲਿਆ। ਵੇਖੋ, ਬੱਤੀ ਵੀ ਹਾਰ ਗਈ, ਮੈਂ ਕੱਪੜੇ ਵੀ ਧੋ ਲਏ।
ਭੈਣ ਚੋ, ਕਮਾਲ ਦੀ ਗੱਲ ਹੈ, ਲੋਕ ਜ਼ਿੰਦਗੀ ਨਾਲ ਲੜੀ ਜਾਂਦੇ ਆ, ਬਿਜਲੀ ਬੋਰਡ ਨਾਲ ਟੱਸ ਖੇਡੀ ਜਾਂਦੀ ਹੈ। ਕੀ ਗੱਲ ਏ, ਪੋਗੋ ਚੱਲੀ ਜਾਂਦਾ?
ਕੱਪੜੇ ਵੀ ਧੋ ਲਏ, ਬੱਤੀ ਹਾਰ ਹੀ ਗਈ। ਹੁਣ ਕਹਿੰਦੀ ਆਪਾਂ ਕੀ ਕਰੀਏ ਜਾ ਕੇ, Jaanvi ਨੇ ਤੇ ਨਹਾ ਲਿਆ ਹੁਣ।
ਨਹਾ ਲਈ ਤਾਂ ਠੀਕ ਆ, ਉਹਨਾਂ ਨੇ ਕਿਹੜਾ ਤੇਰੇ ਕੋਲ ਟਰਾਂਸਫਾਰਮਰ ਸਾਫ਼ ਕਰਾਉਣੇ ਸੀਗੇ? ਛੀ।
ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। मैं उठ चुकी हूँ, आज मैं बहुत जल्दी उठी हूँ। कैसे हो सभी? मैं चाय बना रही हूँ।
ਉਹ ਤਾਂ ਦਿਸ ਹੀ ਰਿਹਾ, ਏਦਾਂ ਖੜਾ ਖੜਾ ਕੌਣ ਸੌਂਦਾ? ਉਹ ਵੀ ਰਸੋਈ ਦੀ ਕੰਧ ਨਾਲ। Kitchen time.
बना रही हूँ ਮੈਂ ਨਾ। ਅੱਜ ਪਤਾ, ਉਹਦਾ thanks ਕਰਨਾ ਚਾਹੁੰਦੀ ਹਾਂ, ਉਹ ਬੰਦੇ ਦਾ thanks ਕਰਨਾ ਚਾਹੁੰਦੀ ਹਾਂ।
ਜਿਸ ਬੰਦੇ ਨੇ ਸਾਡੇ ਨਾਲ ਮਤਲਬ ਇਨ ਪਾਸਟ ਬਹੁਤ ਮਾੜਾ ਕੀਤਾ ਸੀ, ਉਹਦਾ ਮੈਂ ਬਹੁਤ thanks ਕਰਨਾ ਚਾਹੁੰਦੀ ਹਾਂ। Thank you so much. ਜੇ ਤੂੰ ਸਾਡੇ ਨਾਲ ਮਾੜਾ ਨਾ ਕਰਦਾ, ਆਪਾਂ ਇੱਥੇ ਖੜੇ ਨਾ ਹੁੰਦੇ। Thank you so much, ਤੂੰ ਸਾਡੇ ਨਾਲ ਇਨ ਪਾਸਟ ਮਾੜੀ ਕੀਤੀ।
ਸਭ ਤੋਂ ਵੱਡਾ ਧੰਨਵਾਦ ਕਰੋ ਇੰਸਟਾਗ੍ਰਾਮ ਦਾ, ਜਿਹਨੇ ਤੁਹਾਨੂੰ ਇਹੋ ਜਿਹੀ ਘੂਸੀਆਂ ਭੋਰਨ ਨੂੰ ਪਲੇਟਫਾਰਮ ਦਿੱਤਾ। ਨਹੀਂ ਭੋਰ ਲੋ, ਇੱਥੇ ਭੋਰ ਹੀ ਚੱਲਦੇ ਆ।
ਨੇ ਸਾਡੇ ਨਾਲ ਮਤਲਬ ਇਨ ਪਾਸਟ ਬਹੁਤ ਮਾੜਾ ਕੀਤਾ ਸੀ, ਉਹਦਾ ਮੈਂ ਬਹੁਤ thanks ਕਰਨਾ ਚਾਹੁੰਦੀ ਹਾਂ। Thank you so much. ਜੇ ਤੂੰ ਸਾਡੇ ਨਾਲ ਮਾੜਾ ਨਾ ਕਰਦਾ, ਆਪਾਂ ਇੱਥੇ ਖੜੇ ਨਾ ਹੁੰਦੇ।
ਕਿੱਥੋਂ ਤੱਕ ਨਾ ਖੜੀ ਹੁੰਦੀ? ਰਸੋਈ ਤੱਕ। ਗੱਲਾਂ ਤਾਂ ਐਂ ਕਰਦੀ ਜਿਵੇਂ ਦੁਬਈ ਖੜੀ ਹੁੰਦੀ ਹੈ ਬੁਰਜ ਖਲੀਫਾ ਤੇ। ਆਹਾ ਹਾ, ਹੁਣੇ ਧੰਨਵਾਦ ਕਰਾਂਗੀ। ਅੰਨੀ ਦੇ ਦਿਸਦੇ ਕਿੱਥੇ ਐ? ਜਿਸ ਟੋਪੇ ਨੇ ਇਹਨਾਂ ਨਾਲ ਮਾੜੀ ਕੀਤੀ ਆ, ਥੋੜੀ ਹੋਰ ਕਰ ਲੈਂਦਾ। ਕੀ ਪਤਾ ਰਸੋਈ ਦੀ ਸੈਲਫ ਤੇ ਚੜ੍ਹ ਕੇ ਧੰਨਵਾਦ ਕਰਦੀ ਤੇਰਾ।
ਸਾਰੇ ਅੱਜ ਮੇਰੇ ਹਸਬੰਡ ਨਾ 31 ਮਾਰਚ ਦੀ ਖੁਸ਼ੀ 'ਚ ਆਈਸਕ੍ਰੀਮ ਲੈ ਕੇ ਆਏ। 31 ਮਾਰਚ, 31 ਮਾਰਚ ਕਲੋਜ਼ਿੰਗ ਹੁੰਦੀ ਨਾ।
ਕਲੋਜ਼ਿੰਗ ਸਾਰੇ ਪਾਸੇ ਹੁੰਦੀ ਆ, ਮੈਨੂੰ ਲੱਗਿਆ ਕੱਲੇ ਕਿਤੇ ਠੇਕੇ ਟੁੱਟਦੇ ਆ। ਤੇਰੇ ਲਈ ਤਾਂ ਆਈਸਕ੍ਰੀਮ ਲੈ ਕੇ ਆਇਆ, ਉਹਦੇ ਲਈ ਕੀ ਲੈ ਕੇ ਆਇਆ? ਅੰਨੀ ਦਿਆ, ਕੀ ਖਾਣਾ?
ਨਹੀਂ, ਸੱਚੀ ਬਹੁਤ ਸਵਾਦ ਆ। ਜੈਨੂਅਨਲੀ ਮੈਂ ਰਿਵਿਊ ਦੇ ਦਿੰਦਾ ਬਹੁਤ।
ਹੂੰ ਹੂੰ
ਕਿਵੇਂ ਹੋ? ਮੈਂ ਮਲਾਈ ਚਾਂਪ ਤੇ ਪਨੀਰ ਟਿੱਕਾ ਖਾ ਲਿਆ ਵਾ।
ਅਸੀਂ ਕੀ ਡੀਕੀਏ ਵੀ ਹੁਣ ਕਦੋਂ ਹੱਗੇਂਗੀ? ਮੈਂ ਕਹਿੰਦਾ ਤੂੰ ਆਹ ਗੰਦ ਖਾਣ ਨਾਲੋਂ ਪਹਿਲਾਂ ਬਦਾਮ ਖਾਇਆ ਕਰ, ਕਮ ਸੇ ਕਮ ਤੈਨੂੰ ਯਾਦ ਤਾਂ ਰਵੇ ਤੂੰ ਬੋਲੀ ਕੀ ਸੀ ਵੀਡੀਓ 'ਚ। ਹੂੰ ਹੂੰ
ਖਾ ਲਿਆ ਵਾ। ਤੇ ਕਿਹੜਾ ਮੇਰੇ ਵਾਂਗ ਮਲਾਈ ਚਾਂਪ, ਟਿੱਕਾ ਵਗੈਰਾ
ਆ ਵੀ ਚੱਬ ਜਾ ਡੱਕਾ।
ਚਾਂਪ, ਟਿੱਕਾ ਵਗੈਰਾ ਖਾ ਕੇ, ਹੋਰ ਚੀਜ਼ਾਂ ਵੀ, ਮਤਲਬ ਸਮਥਿੰਗ ਹੋਰ ਚੀਜ਼ਾਂ ਵੀ ਖਾ ਕੇ ਐ ਦੰਦਾਂ 'ਚ ਸਟਿੱਕ ਮਾਰ ਕੇ ਕੱਢਦਾ ਹੈ। ਕਿਤੇ ਕੁਝ ਫਸ ਤੇ ਨਹੀਂ ਗਿਆ ਦੰਦਾਂ 'ਚ? ਕੌਣ ਕੌਣ ਇਹ ਕੰਮ ਕਰਦਾ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੈਂ ਆਪਣੇ ਦੰਦਾਂ, ਰੁਕ ਜਾ, ਮੈਂ ਆਪਣੇ ਦੰਦਾਂ ਨੂੰ ਐ ਕਰਦੀ ਹਾਂ, ਪੂਰੇ ਕੱਢ ਕੇ ਸਾਫ਼ ਕਰਕੇ ਰੱਖਦੀ, ਕਿਉਂਕਿ ਮੇਰੀ ਦੰਦਾਂ ਦੀ ਖੂਬਸੂਰਤੀ ਹੈ। ਮੇਰੇ ਦੰਦ ਮੈਨੂੰ ਆਪਣੀ ਜਾਨ ਤੋਂ ਪਿਆਰੇ, ਮੇਰੇ ਦੰਦ।
ਪਿਆਰੇ ਤਾਂ ਬਹੁਤ ਹੈ, ਦਿਸ ਰਿਹਾ।
ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਕਹਿੰਦੇ ਹੋਣੇ ਦੀਦੀ ਅੱਜ ਨਹੀਂ ਕੁਛ ਖਾਣਾ ਲਿਆਂਦਾ ਮੇਰੇ ਘਰ ਵਾਲੇ ਨੇ। ਵੇਖੋ, ਇਹ ਕਿਆ ਹੈ, ਇਹ ਕਿਆ ਹੈ? ਛੇਤੀ ਖੋਲ। ਹਾਏ, Jaanvi ਦਾ ਮੂੰਹ ਲਚਕਦਾ ਪਿਆ ਖਾਣ। ਵਾਓ, ਮੇਰਾ ਫੇਵਰਟ ਮਲਾਈ ਚਾਂਪ, ਪਨੀਰ ਟਿੱਕਾ। Wow, so delicious, so yummy.
ਉਹ ਖਾ ਤਾਂ ਲੈ, ਯੰਮੀ ਤੇਰਾ ਪਹਿਲਾਂ ਆ ਗਿਆ। ਕੀ ਗੱਲ, ਖਾਂਦੀ ਨਹੀਂ, ਸੁੰਘਦੀ ਐ ਸਿਰਫ? ਦੇ ਦੇ ਜਵਾਕਾਂ ਨੂੰ, ਵਿਚਾਰੇ ਤਰਸੇ ਪਏ ਐ।
ਮਲਾਈ ਚਾਂਪ, ਪਨੀਰ ਟਿੱਕਾ। ਹੈਲੋ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਅੱਜ ਮੈਂ ਤੁਹਾਡੇ ਲਈ ਕੰਮ ਲੈ ਕੇ ਆਈ ਹਾਂ ਵਰਕ ਫਰੋਮ ਹੋਮ ਦੇ ਰਿਗਾਰਡਿੰਗ।
ਵਰਕ ਫਰੋਮ ਹੋਮ ਤੂੰ ਆਪ ਕਰਿਆ ਕਰ ਪਹਿਲਾਂ। ਆਪ ਤਾਂ ਤੂੰ ਵਿਹਲੀ ਫਿਰਦੀ ਆਂ, ਲੋਕਾਂ ਨੂੰ ਕੰਮ ਲਵਾਉਣ ਨੂੰ ਫਿਰਦੀ ਆਂ।
ਤੂੰ ਆਪ ਕਰ ਕੋਈ ਚਾਂਪਾਂ ਚੂੰਪਾਂ ਆਪਦੀਆਂ ਜੋੜ, ਕੋਈ ਪਨੀਰ ਟਿੱਕੇ ਜੋੜ ਆਪਦੇ। ਵਰਕ ਫਰੋਮ ਦੱਸਦੀ ਆ ਤੁਹਾਨੂੰ ਕਿੱਦਾਂ ਕਰਨਾ। ਇਹੀ ਘੂਸੇ ਆ ਜਿਹੜੇ ਆਖਦੇ ਆ ਐਵੇਂ ਜੋਬਾਂ ਕਰ ਕਰ ਥੱਕੇ ਪਏ ਹੋ, ਜਿੰਨਾ ਤੁਸੀਂ ਮਹੀਨੇ 'ਚ ਕਮਾਉਣੇ ਮੈਂ ਇੱਕ ਹਫ਼ਤੇ 'ਚ ਕਮਾ ਲੈਣਾ। ਓਏ ਅੰਨੀ ਦਿਓ, ਜਿਹੜੇ ਕੰਮ ਹੁੰਦੇ ਚੱਲਣ ਵਾਲੇ ਆਪੇ ਚੱਲ ਪੈਂਦੇ ਆ, ਉਹਨਾਂ ਨੂੰ ਪ੍ਰਮੋਸ਼ਨਾਂ ਦੀ ਲੋੜ ਨਹੀਂ ਪੈਂਦੀ। ਮੇਰੇ ਬਾਇਓ 'ਚ ਲਿੰਕ ਆ, ਜਾ ਕੇ ਫਾਰਮ ਫਿਲ ਕਰ ਦਿਓ। ਮੈਂ ਪਹਿਲਾਂ ਫਾਰਮ ਭਰਾਵਾਂ ਇਹਨਾਂ ਦੇ ਮੈਂ ਆ 10 ਮੇਲ ਹੈ ਕਿ ਫੀਮੇਲ ਲਿਖ। ਤੂੰ ਰੋਟੀ ਪਾਣ ਦੀ ਢੋਈ ਮਾਰ, ਜਿਹੜੀ ਤੂੰ ਖਾਣੀ ਹੈ ਪਹਿਲਾਂ ਜਾ ਕੇ ਖਾ। ਕਿੰਨੀ ਕਮਜ਼ੋਰ ਹੋ ਗਈ ਹੈ ਮੇਰੀ ਪਾਨ ਜੀ, ਛੀ।
ਮੇਰੇ ਘਰ ਮੇਰੇ ਫੈਨ ਆਏ ਆ, ਉਹ ਬਹੁਤ ਹੀ ਪਿਆਰ ਕਰਦੇ ਮੈਨੂੰ, ਕੇਕ ਤੇ ਲੈ ਕੇ ਆਏ। ਕੋਈ ਇੰਨਾ ਮੈਂ ਖਾ ਵੀ ਆ, ਠੀਕ ਆ। ਔਰ ਦੂਜੀ ਗੱਲ, ਉਹ ਮੈਂ ਉਹਨਾਂ ਵਾਸਤੇ ਸਪਰਿੰਗ ਰੋਲ ਮੰਗਾਏ ਆ। ਐ ਨਹੀਂ ਕਿ ਮੈਂ ਹੀ ਪਨੀਰ ਵਾਲੇ ਖਾਂਦੀ ਆ, ਉਹਨਾਂ ਵਾਸਤੇ ਵੀ ਪਨੀਰ ਵਾਲੇ। ਐ ਵੇਖੋ, ਪਨੀਰ ਪਵਾਇਆ ਆਪ ਸਪੈਸ਼ਲੀ ਕਿ Jaanvi ਦੇ ਫੈਨ ਆਏ ਆ। ਫੈਨ ਆ ਵੇਖੋ, ਪਨੀਰ ਹੈਗਾ ਵਿੱਚ। ਕੈਮਰਾ ਜ਼ੂਮ ਕਰੋ ਜੀ, ਕੈਮਰਾ ਜ਼ੂਮ ਕਰੋ। ਪਨੀਰ ਹੈਗਾ ਜੀ ਵਿੱਚ। ਇੰਨੇ Jaanvi ਨੂੰ ਸਪੋਰਟ ਕਰਨ ਵਾਲੇ ਇੰਨੇ ਵਧੀਆ ਫੈਨ ਆਏ ਆ ਜਿਹੜੇ ਕੈਮਰੇ ਦੇ ਸਾਹਮਣੇ ਵੀ ਨਹੀਂ ਆਉਣਾ ਚਾਹੁੰਦੇ।
ਘੂਸਾ ਜਿਹੜਾ ਇਹਦੇ ਘਰ ਚੱਲ ਗਿਆ, ਕੈਮਰੇ ਸਾਹਮਣੇ ਤਾਂ ਆਉਂਦਾ ਨਹੀਂ, ਕਿਉਂਕਿ ਪਤਾ ਜੇ ਇਹਦੇ ਸਾਹਮਣੇ ਇਹਨੂੰ ਤਾਂ ਗਾਲਾਂ ਪੈਣੀਆਂ ਪੈਣੀਆਂ, ਨਾਲ ਸਾਨੂੰ ਵੀ ਪੈਣਗੀਆਂ ਵੀ ਅਸੀਂ ਕਿਉਂ ਮਿਲਣ ਗਏ।
ਉਹ ਆਇਆ ਆਪ ਸਪੈਸ਼ਲੀ ਕਿ Jaanvi ਦੇ ਫੈਨ ਆਏ ਆ। ਫੈਨ ਆ ਵੇਖੋ, ਪਨੀਰ ਹੈਗਾ ਵਿੱਚ।
ਭੈਣਚੋ ਇਹਨਾਂ ਤਾਂ ਮੈਡੀਕਲ ਵਾਲੇ ਬੰਦਾ ਨਹੀਂ ਖਿਲਾਰਦੇ ਜਿੰਨਾ ਇਹਨੇ ਸਪਰਿੰਗ ਰੋਲ ਹੀ ਖਿਲਾਰਤਾ। ਛੀ ਛੀ ਛੀ, ਇਹਨੂੰ ਜੋੜ ਕੇ ਖਾਊਗਾ ਕੌਣ ਹੁਣ? ਲੈ ਬਾਹਲਾ ਪਨੀਰ ਪਨੀਰ ਨਾ ਕਰਿਆ ਕਰ, ਪਨੀਰ ਨੂੰ ਤਾਂ ਅੱਗੇ ਵਿਚਾਰਾ ਬਹੁਤ ਮਿਸ ਕਰਦਾ ਏ।
ਭੁੱਲੀ ਨਹੀਂ ਜਾਂਦੀ, ਕੀ ਕਰ ਗਈ ਯਾਰ।
ਹੂੰ ਛੀ।
ਮੈਂ ਤੁਹਾਨੂੰ ਪਤਾ ਸ਼ਹੀਦਾਂ ਹੋ ਆਈ ਆ ਤੇ ਤਾਂ
ਕੀ ਖਾਣੀ ਐ, ਥੁੱਕੀ ਜਾਂਦੀ ਐ? ਇੱਥੇ ਕੋਈ ਲੁੱਕ ਨਹੀਂ ਪਈ ਜਾਂਦੀ, ਇਹ ਇੰਸਟਾਗ੍ਰਾਮ ਹੈ। ਕੀ ਹਾਲ ਹੈ ਗਾਇਸ?
ਮੇਰਾ ਘਰ ਵਾਲਾ ਕਹਿੰਦਾ ਮੈਂ ਨਹੀਂ ਭਾਂਡੇ ਧੋ ਕੇ ਜਾਣੇ, ਨਹੀਂ ਧੋਣੇ ਭਾਂਡੇ, ਆ ਕੇ ਲੱਭੀ ਚਾਰਜਰ। ਹੁਣ ਉਹਦਾ ਚਾਰਜਰ ਮੈਂ ਐਵੇਂ ਦੀ ਜਗ੍ਹਾ ਤੇ ਲਗਾ ਲੱਗੀ, ਲੱਭੇਗਾ, ਸਾਰੀ ਉਮਰ ਲੱਭਦਾ ਰਹੇਗਾ। ਨਹੀਂ ਧੋਣੇ
ਅਗਲਾ ਸ਼ਾਮੀ ਜਾ ਕੇ ਨਵਾਂ ਲੈ ਲੂਗਾ। ਵੈਸੇ ਵੀ ਤੁਹਾਡੇ ਦੋਨਾਂ ਦੇ ਫੋਨਾਂ ਨੂੰ ਇੱਕੋ ਚਾਰਜਰ ਹੀ ਲੱਗਦਾ। ਇਹ ਘੂਸੀਆਂ ਸ਼ੁਰੂ ਤੋਂ ਭੋਰਦੇ ਹੋ ਜਾਂ ਹੁਣ ਸ਼ੁਰੂ ਕੀਤੀਆਂ?
ਨਾ ਭਾਂਡੇ, ਭਾਂਡੇ ਨਹੀਂ ਧੋ ਕੇ ਗਿਆ, ਜਿੰਮ ਗਿਆ, ਭਾਂਡੇ ਧੋ ਕੇ। ਮੈਂ ਵੀ ਆਟੇ ਵਾਲੀ ਡਰਮੀ ਚ ਲਗਾਉਂਦਾ, ਆ ਕੇ ਲੱਭੀ ਵੇਖੀ ਆਟੇ ਆ ਵੀ ਹੁਣ ਲੱਭੀ, ਸਾਰੀ ਉਮਰ ਲੱਭਦਾ ਹੀ ਰਹੇਗਾ, ਭਾਂਡੇ ਨਹੀਂ ਧੋ ਕੇ ਗਿਆ।
ਆਟੇ ਵਾਲੀ ਡਰੰਮੀ ਚ ਲੁਕੋਈ ਜਾਂਦੀ ਹੈ। ਉਹ ਕੀ ਕੱਲੀ ਨੈਟਫਲਿਕਸ ਵੇਖਦਾ, ਤੇਰੀਆਂ ਰੀਲਾਂ ਨਹੀਂ ਵੇਖਦਾ ਉਹ? ਬਲੌਕ ਮਾਰੀ ਹੋਣੀ ਉਹਨਾਂ ਨਾਲ। ਚੱਲ।
ਹਾਂਜੀ, ਹਾਂ ਮੇਰੀ ਬੁਗੜੀ, ਕੀ ਕਰ ਰਹੇ ਹੋ?
ਕੰਮ।
ਕੰਮ ਕਰ ਰਹੇ ਹੋ? ਕੀ ਬਣਾ ਰਹੇ ਹੋ ਅੱਜ?
ਅੱਜ ਪਾਲਕ ਪਨੀਰ।
ਇਹਨਾਂ ਤੋਂ ਵੀ ਜਿੰਨੇ ਮਰਜ਼ੀ ਲੱਛਣ ਕਰਾ ਲਓ, ਤੈਨੂੰ ਕੰਮ ਕਰਨ ਨੂੰ ਹੀ ਸੱਦਿਆ, ਹੋਰ ਤੈਨੂੰ ਪਬਜੀ 'ਚ ਰਿਵਾਈਵ ਲੈਣ ਨੂੰ ਥੋੜੀ ਵਿਆਹ ਕੇ ਲਿਆਇਆ।
ਹਾਂ ਮੇਰੀ ਬੁਗੜੀ।
ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਲੱਛਣ ਕੱਤਿਆਂ ਨੂੰ ਸ਼ਰਮ ਨਹੀਂ ਆਉਂਦੀ ਜਨਾਨੀ ਦੀ ਵੀਡੀਓ ਪਾਉਣ ਲੱਗੇ? ਬੁਗੜੀ ਦਾ ਕੰਮ ਕਰਦੀ ਐ, ਤੂੰ ਬੁਗੜੀ ਕੋਲੇ ਖੜਾ ਕੀ ਥਣ ਫੜਦਾ? ਜਾ ਜਾ ਕੇ ਕੰਮ ਕਰ ਕੋਈ। ਸਾਰੀ ਦਿਹਾੜੀ ਬੁਗੜੀ ਦੀ ਵੀਡੀਓ ਬਣਾਈ ਜਾਣਗੇ। ਬੁਗੜੀ ਤੇਰੀ ਭੈਣ ਦਾ ਜਿੰਨਾ।
Bugdi.
Paneer ਖਾਵਾਂਗੇ।
ਕੁਛ ਵੇਖ ਹੁੰਦੀ, ਤੂੰ ਵੀ ਪਨੀਰ ਨਹੀਂ ਵੇਖਿਆ ਕਦੇ? ਓਏ ਹੋਏ, ਨਾ ਕਰਿਆ ਕਰੋ ਯਾਰ ਪਨੀਰੋ ਪਨੀਰ, ਅੱਗੇ ਪਨੀਰ ਵਾਲਿਆਂ ਦਾ ਬੁਰਾ ਹਾਲ ਹੈ। ਬਸ ਹੁਣ ਲੱਛਣ ਬਹੁਤ ਹੋ ਗਏ।
ਯਾਰ, ਦੁਨੀਆਦਾਰੀ ਦੀ ਨਾ ਬੜੀ ਮਾੜੀ ਗੱਲ ਆ ਇੱਕ।
ਚੱਲ।
ਗਲਤੀ ਹੋ ਕੁਝ ਕਿਹੋ ਨਾ।
ਠੀਕ ਆ, ਨਹੀਂ ਕਹਿਣਾ, ਠੀਕ ਆ, ਨਹੀਂ ਮਾਰਦਾ।
ਲੈ ਭੈਣ ਚੋ, ਮਾਰਨ ਨੂੰ ਇਹ ਕੀ ਖਲੀ ਦਾ ਮੁੰਡਾ? ਮਾਰਦਾ ਕਿਉਂ ਆ ਇਹ ਜਵਾਕੜੀ ਦੇ?
ਬੇਗਾਨੇ ਪੁੱਤ ਹੋਏ ਆ ਜੁੱਟ ਵੇ ਰੱਟ ਪਵਾਏਗਾ। ਬੇਗਾਨੇ ਪੁੱਤ ਹੋਏ।
ਬਗਾਨੇ ਨਹੀਂ, ਬਗਾਨੇ ਕਿਹਾ। ਬੁੱਲ ਜੁੜਦੇ ਨੇ ਰੀਲਾਂ ਤੇ ਲਾਈਕ ਜੋੜਨ ਆ ਜਾਂਦੀਆਂ। ਛੀ।
ਛੱਡ ਛੱਡ ਕੇ ਪਾਉਣਾ ਮੈਂ ਜੱਟਾ ਕੁੜਤੇ
ਚੌਂਟ ਚੌਂਟ ਕੇ। ਕੀ ਗੱਲ, ਬੁੱਲਾਂ ਦੀ ਆਪਸ ਚ ਬਣਦੀ ਨਹੀਂ ਜਾਂ ਇਹਨਾਂ ਤੇ ਮਾਵਾ ਲੱਗਿਆ?
ਮੈਂ ਜੱਟਾ ਕੁੜਤੇ ਕਾਏ ਆ ਚੱਕ ਲੋ।
ਆਹ ਕੰਮ ਇਹਨਾਂ ਕੋਲੋਂ ਜਿੰਨੇ ਮਰਜ਼ੀ ਕਰਾ ਲਓ। ਜੀਭ ਨਾਲ ਦੱਸਦੀ ਹੈ, ਵੇਖ ਲਾ, ਕਾਲੇ ਪਸੰਦ ਹੈ ਕੁੜਤੇ। ਥਾਰ ਕੀ ਕੀ ਹਾਲ ਹੈ?
ਵਿਹਲੀ ਬੈਠੀ ਹੋਈ ਆ, ਜਿੰਨੇ ਮੇਰੇ ਨਾਲ ਕੋਈ ਗੱਲਬਾਤ ਕਰਨੀ ਆ, ਮਤਲਬ ਕਿ ਵੈਸੇ ਮੇਰਾ ਆਟੋਗ੍ਰਾਫ ਵਗੈਰਾ ਲੈਣਾ ਵਾ ਤੇ ਲੈ ਸਕਦਾ ਵਾ।
ਜਾਏਂਗੀ ਕਾਹਦੇ ਨਾਲ? ਹੱਥ ਨਾਲ ਤੇ ਦੰਦਾਂ ਨਾਲ? ਇੰਨਾ ਕੌਨਫੀਡੈਂਸ ਆ ਕਿੱਥੋਂ ਜਾਂਦਾ ਇਹਨਾਂ ਕੋਲੇ?
ਗਾਇਸ, ਮੇਰੇ ਹੱਬੀ ਕਹਿੰਦੇ ਹੋਰ ਭਾਵੇਂ ਕੁਝ ਖਾ ਨਾ ਖਾ, ਇੱਕ ਪਲੇਟ ਫਰੂਟਾਂ ਦੀ ਜ਼ਰੂਰ ਖਾਣੀ ਆ ਤੂੰ ਡੇਲੀ, ਕਿਉਂਕਿ ਜਿਹਦੇ ਕਰਕੇ ਤੇਰਾ ਫੇਸ ਰੈੱਡ ਲੱਗੇ।
ਹੁਣ ਪੀ ਲਿਆ ਕਰ ਉਹਦਾ ਸਾਲਾ ਫਰੂਟ ਖਾਣਾ ਕਦੋਂ ਤੋਂ ਲਾਲ ਹੋਣ ਲੱਗ ਗਏ।
ਖੰਡ, ਇੱਕ ਵਾਰੀ ਮੇਰੇ ਨਾਲ ਤੂੰ ਗੱਲ ਕਰ ਲੈ। ਤੂੰ ਕਹਿੰਦਾ ਹੁੰਦਾ ਸੀ ਮੈਂ ਤੈਨੂੰ ਨਹੀਂ ਹੱਡਦਾ, ਨਹੀਂ ਹੱਡਦਾ, ਤੂੰ ਮੈਨੂੰ ਹੱਡ ਦਿੱਤਾ ਈ। ਤੂੰ ਮੇਰੀ ਮਿੱਠੀ ਖੰਡ ਮਿਸ਼ਰੀ ਹੁੰਦੀ ਸੀ। ਤੂੰ ਤਾਂ ਕਹਿੰਦਾ ਸੀ ਮੈਂ ਤੇਰੀ ਮਿਹਰੀ ਹੈਗੀ ਆ, ਤੂੰ ਮੇਰੀ ਮਿਹਰੀ ਨਹੀਂ ਹੈਗੀ ਹੁਣ। ਹੁਣ ਹੋਰ ਕੋਈ ਆਦੀ ਖੰਡ ਬਣਾ ਲਈ।
ਖੰਡ ਕਿਉਂ ਦੁਖੀ ਕੀਤਾ ਯਾਰ? ਖੰਡ ਨੂੰ ਮਿਸ਼ਰੀ ਮਿਲ ਗਈ ਹੋਣੀ ਆ ਜਾਂ ਖੰਡ ਨੂੰ, ਖੰਡ ਨੇ ਖੰਡ ਛੱਡਤੀ, ਹੁਣ ਅਗਲਾ ਚਾਹ ਪੱਤੀ ਤੇ ਜ਼ੋਰ ਹੈ। ਕੌੜੀ ਆ ਨਾ ਵੈਸੇ, ਜਿਹੋ ਜੀ ਸ਼ਕਲ ਅਗਲੇ ਨੇ ਖੰਡ ਖਾਣੀ ਉਦਾਂ ਹੀ ਛੱਡ ਦੇਣੀ ਸੀ। ਕੀ ਰੋਲਾ ਸੀ ਤੇਰਾ?
ਹਾਂ, ਮੇਰੇ ਉੱਤੋਂ ਫਿਰਦਾ ਏ ਜਿੰਦ ਵਾਰਦਾ, ਮੇਰੇ ਬਿਨਾ ਹੁਣ ਨਹੀਂ ਉਹ ਬਿੰਦ ਸਾਰਦਾ।
ਸਕੂਲ ਚੋਂ ਛੁੱਟੀਆਂ ਹੋਣ ਦੀ ਦੇਰ ਹੈ ਵੀ ਨਾਲ ਦੀ ਨਾਲ ਬਾਹਰ ਆ ਜਾਂਦੀਆਂ। ਦੇਖ ਲਾ, ਹੱਥ ਨਹੀਂ ਘੁੰਮਦਾ ਉੱਤੋਂ ਦੀ, ਫਿਰ ਵੀ ਰੀਲਾਂ ਬਣਾ ਲੈਂਦੀਆਂ। ਇਹ ਤਾਂ ਹਮਾਨੀ ਵਰਗੀ ਲੱਗਦੀ ਆ। ਆ ਤੇਰੇ ਵਰਗੀ ਨਹੀਂ ਛੋਟੀ ਹੁੰਦੀ ਦੀ? ਤੇਰੀ ਵੀਡੀਓ ਤਾਂ ਨਹੀਂ ਕਿਤੇ? ਉੱਤੋਂ ਘਰ ਦੇ ਵੀ ਉਹੋ ਜਿਹੇ ਹੁੰਦੇ ਜਿਹੜੇ ਰੋਕਦੇ ਨਹੀਂ। ਵੇਖੋ ਵੇਖੋ ਕਿੱਡੀ ਸੋਹਣੀ ਐਕਟਿੰਗ ਕਰਦੀ ਆ। ਓਏ ਇਹਨੂੰ ਪੜਾਓ, ਇਹਨੂੰ ਕਾਪੀਆਂ ਤੇ ਜਿਲਤਾਂ ਚੜਾਉਣੀਆਂ ਸਿਖਾਓ, ਨਾ ਕਿ ਰੀਲਾਂ ਬਣਾਉਣੀਆਂ।
ਕੀ ਵੇਖਦੇ ਪਏ ਹੋ?
ਤੈਨੂੰ ਦੇਖਦੇ ਆ, ਹੋਰ ਕਿਹਨੂੰ ਵੇਖਣਾ?
ਜਿੰਮ ਤੋਂ ਹੋ ਆਈ ਆ।
ਜਿੰਮ? ਇਹ ਕਿਹੜੀ ਜਿੰਮ ਆ ਜਿੱਥੇ ਚੱਪਲਾਂ ਖੜਕਾਉਣੀਆਂ ਸਿਖਾਉਂਦੇ ਆ? ਨਾਲੇ ਤੈਨੂੰ ਭੱਜਣ ਦੀ ਕੀ ਲੋੜ ਆ ਜਿੰਮ 'ਚ? ਤੂੰ ਕੇਲੇ ਖਾਇਆ ਕਰ, ਸਣੇ ਛਿੱਲੜ, ਫੇਰ ਕਿਤੇ ਜਾ ਕੇ ਫਰਕ ਪੈਣਾ।
ਤੇਰੀ ਵਹੁਟੀ ਕਹਿੰਦੀ ਮੈਨੂੰ ਕੋਠੀ ਦਵਾ, ਹਮਿਲਟਨ ਦੇ ਵਿੱਚ ਮੈਂ ਪਾਇਆ ਹੋਇਆ ਗਾ ਗਾ ਗਾ।
ਇੱਥੋਂ ਜਾ ਜਾ ਜਾ।
ਗਾ ਗਾ, bringing for you an amazing, fantastic listing in the city of Hamilton.
ਮੈਨੂੰ ਸਮਝ ਨਹੀਂ ਆਉਂਦੀ ਸਾਲਾ ਹਰ ਚੀਜ਼ ਵੇਚਣ ਨੂੰ ਕੁੜੀਆਂ ਕਿਉਂ ਰੱਖੀ ਜਾਂਦੇ ਆ? ਕੀ ਗੱਲ, ਮੁੰਡਿਆਂ ਤੋਂ ਵਿਕਦੀਆਂ ਨਹੀਂ? ਸਾਲੀ 100 ਚ 90 ਕਾਰਾਂ ਤਾਂ ਕੁੜੀਆਂ ਵੇਖ ਕੇ ਵਿਕ ਜਾਂਦੀਆਂ। ਕਾਰ ਕੀ ਸਿਰ ਚ ਮਾਰਨੀ ਆ, ਸਾਰੀਆਂ ਤੇ ਰੇਸ ਹੀ ਦੱਬਣੀ ਆ। ਦੱਸ ਲੈ, ਆ ਚੱਲੀਏ ਬਾਈ ਜੀ ਵਾਲਿਆਂ ਦੇ। ਸਤਿ ਸ਼੍ਰੀ ਅਕਾਲ ਜੀ, ਮਿੱਠਾ ਲੈ ਕੇ ਆਏ ਆ, ਚੱਲੀਏ ਫਿਰ ਅੰਦਰ ਸਾਈਨ ਕਰਨੇ ਕਾਗਜ਼ਾਂ ਤੇ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਿੱਲ। ਟੈਨਸ਼ਨ ਨਹੀਂ ਲੈਣੀ ਸਰੀ ਆਲਿਓ, ਕਿਉਂਕਿ ਪੰਜ ਤਾਰਾ ਆ ਗਈ ਆ ਰੀਜ ਗਿੱਲ। ਕੀ ਗੱਲ?
ਤਾਰਾ ਜਿਹੜੇ ਆਂਦੇ ਉਹਨਾਂ ਨੇ ਵੀ ਆਉਣੋਂ ਬੰਦ ਕਰ ਦੇਣਾ।
ਕੀ ਗੱਲ, ਵਿਹਲੇ ਹੋ? ਪੰਜ ਤਾਰਾ ਆ ਜਾਓ।
ਕੀ ਗੱਲ, ਇੱਥੇ ਲਿੱਡੋ ਖੇਡਣੀ ਜਾਂ ਤਾਸ਼? ਪੰਜ ਤਾਰਾ ਤਾਂ ਹੀ ਬੋਲਦੀ ਜਿਵੇਂ ਖਾਣ ਪੀਣ ਨੂੰ ਨਹੀਂ ਸਾਲਾ ਸਪਾ ਸੈਂਟਰ ਹੁੰਦਾ।
ਕੀ ਗੱਲ, ਵਿਹਲੇ ਹੋ? ਪੰਜ ਤਾਰਾ ਆ ਜਾਓ।
ਵਿਹਲਾ ਤਾਂ ਮੈਂ ਹੈਗਾ, ਪਰ ਨਾ ਤਾਂ ਮੇਰੇ ਕੋਲੇ ਆਈਲੈਟਸ ਹੈ ਤੇ ਨਾ ਹੀ ਮੇਰੇ ਕੋਲੇ ਵੀਜ਼ਾ, ਤੇ ਪੜ੍ਹਾਈ 'ਚ ਗੈਪ ਇੰਨਾ ਜਿੰਨਾ ਤੇਰੀਆਂ ਗੱਲਾਂ 'ਚ ਹੁੰਦਾ।
ਪੰਜ ਤਾਰਾ ਆ ਜਾਓ। ਜਾਂ ਫਿਰ ਕੰਮ ਤੇ ਹੋ? ਪੰਜ ਤਾਰਾ ਆ ਜਾਓ। ਨਵੇਂ ਨਵੇਂ ਆਏ ਹੋ ਸਰੀ? ਪੰਜ ਤਾਰਾ ਆ ਜਾਓ।
ਕੀ ਗੱਲ, ਤੁਸੀਂ ਇੱਥੇ ਗੱਦੇ ਲਾਏ ਆ? ਜਿਹੜਾ ਆਂਦਾ ਆਓ ਸਰੀ, ਸਰੀ ਦਾ ਐਡਾ ਨਾਂ ਸੀ, ਸਾਲੇ ਚਾਰ ਇਨਫਲੂਐਂਸਰ ਉੱਥੇ ਕੀ ਜਾ ਕੇ ਬਹਿ ਕੇ ਸਾਰੇ ਸਰੀ ਦੀ ਚਾਹ ਮੋ ਦਿੱਤੀ। ਧਿਆਨ ਨਾਲ ਸੁਣਿਆ ਕਰ, ਹੈੱਡਫੋਨ ਲਾਉਣ ਲਈ ਚੀਜ਼ ਨਹੀਂ ਗੀ।
ਆਏ ਹੋ ਸਰੀ? ਪੰਜ ਤਾਰਾ ਆ ਜਾਓ। ਜੀ ਨਹੀਂ ਲੱਗਦਾ ਸਰੀ ਆਲਿਓ? ਪੰਜ ਤਾਰਾ ਆ ਜਾਓ। ਕੀ ਗੱਲ, ਬ੍ਰੇਕਅਪ ਹੋ ਗਿਆ? ਪੰਜ ਤਾਰਾ ਆ ਜਾਓ।
ਤੁਸੀਂ ਜੀ ਵੀ ਲਵਾਉਂਦੇ ਹੋ। ਵੈਸੇ ਕਮਾਲ ਦੀ ਗੱਲ ਹੈ, ਜਿਹਦਾ ਬ੍ਰੇਕਅਪ ਹੋਇਆ ਉਹਦਾ ਪੰਜ ਤਾਰਾ ਨਾਲ ਕੀ ਲੈਣ ਦੇਣ? ਤੁਸੀਂ ਪੈਚਅਪ ਵੀ ਕਰਾ ਦਿੰਦੇ ਹੋ। ਕਰਾਂ ਗੱਲ?
ਚਾਹੀਦੀਆਂ ਨੇ। ਬਹੁਤ ਕੁਝ ਬਚ ਜਾਂਦਾ ਇਹਦੇ ਨਾਲ ਵੀ।
ਇੱਕ ਤਾਂ ਗਿਆ ਢੂਈ ਚ, ਪਰ ਇਹੋ ਜਿਹਾ ਹੈਕ ਦੱਸਣ ਦਾ ਫਾਇਦਾ ਕੀ, ਦੂਜੀ ਵਾਰੀ ਆਟਾ ਬਾਹਰ ਡੋਲਤਾ। ਰੀਲਾਂ ਬਣਾ ਲਓ ਪਹਿਲਾਂ।
क्या आपको पता है रसगुल्ले को इंग्लिश में क्या कहते हैं? इतना नहीं पता आपको? मैं बताती हूँ, रसगुल्ला। क्या बोल
ਉਹ ਤਾਂ ਠੀਕ ਆ, ਪਰ ਇਹ ਖਾਣਾ ਮੂੰਹ ਚੋਂ ਆ ਜਾਂ ਚਿੱਤੜਾਂ ਚੋਂ? ਅੱਜ ਦੇ ਲਈ ਇੰਨਾ ਹੀ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਉੱਤੇ ਕੀ ਹੈ ਯਾਰ, ਚਾਹੀਦੇ ਕੰਮ ਲੱਗੋ ਨਾ ਕੋਈ। ਭਾਜੀ ਯਾਰ, ਐਕਸ਼ਨ ਕਰਕੇ ਵਿਖਾਓ ਇਹਨਾਂ ਨੂੰ ਕੋਈ। ਤੁਸੀਂ ਸਬਸਕ੍ਰਾਈਬ ਕਰ ਦਿਓ। ਆਜੋ ਭਾਜੀ, ਆਜੋ।
ਤੇਰੇ ਕੋਲ ਤੇ ਯਾਰਾਂ ਦੇ ਨੀ ਅੱਧੇ ਪਿੰਡ ਦਾ ਵਿਗਾੜੀ ਬੈਠੇ ਆ।